ਸਾਰੇ ਹੀ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਸੁਖੀ ਖੇਤੀ ਤੰਦਰੁਸਤ ਪਸ਼ੂ ਦੇ ਵਿੱਚ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਖੇਤੀਬਾੜੀ ਦੇ ਮੁੱਖ ਸਹਾਇਕ ਧੰਦੇ ਡੇਅਰੀ ਫਾਰਮ ਬਾਰੇ ਗੱਲਬਾਤ ਕਰਾਂਗੇ। ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਡੇਅਰੀ ਦੀ ਮਹੱਤਤਾ ਬਾਰੇ ਕੁਝ ਗੱਲਾਂ ਦੱਸਾਂਗੇ। ਜਿਵੇਂ ਕਿ ਸਭ ਨੂੰ ਪਤਾ ਹੈ ਕਿ ਖੇਤੀਬਾੜੀ ਦੇ ਸਹਾਇਕ ਧੰਦਿਆਂ ਵਿੱਚੋਂ ਡੇਅਰੀ ਦਾ ਧੰਦਾ ਸਭ ਤੋਂ ਉੱਤਮ ਸਮਝਿਆ ਜਾਂਦਾ ਹੈ, ਕਿਉਂਕਿ ਖੇਤੀਬਾੜੀ ਦੇ ਨਾਲ ਡੇਅਰੀ ਦਾ ਧੰਦਾ ਕਰਨ ਨਾਲ ਇੱਕ ਤਾਂ ਕਾਮਿਆਂ ਦੇ ਵਿਹਲੇ ਸਮੇਂ ਦੀ ਠੀਕ ਵਰਤੋਂ ਹੋ ਜਾਂਦੀ ਹੈ ਅਤੇ ਦੂਸਰਾ ਖੇਤੀਬਾੜੀ ਦੇ ਸੰਦਾਂ ਅਤੇ ਇਮਾਰਤਾਂ ਦੀ ਯੋਗ ਵਰਤੋਂ ਹੋ ਜਾਂਦੀ ਹੈ। ਸੋ ਜਿਵੇਂ ਜਦੋਂ ਆਪਾਂ ਖੇਤੀਬਾੜੀ ਕਰਦੇ ਹਾਂ ਤਾਂ ਕਣਕ ਦੀ ਬਿਜਾਈ ਕਟਾਈ ਤੋਂ ਬਾਅਦ ਆਪਣੇ ਕੋਲ ਵਿਹਲਾ ਸਮਾਂ ਹੁੰਦਾ ਹੈ, ਜੀਰੀ ਦੀ ਬਿਜਾਈ ਕਟਾਈ ਤੋਂ ਬਾਅਦ ਆਪਣੇ ਕੋਲ ਵਿਹਲਾ ਸਮਾਂ ਹੁੰਦਾ ਹੈ, ਤਾਂ ਉਸ ਸਮੇਂ ਡੇਅਰੀ ਫਾਰਮ ਦਾ ਧੰਦਾ ਇਹੋ ਜਿਹਾ ਧੰਦਾ ਹੈ ਜੋ ਕਿ ਸਾਡੇ ਵਿਹਲੇ ਸਮੇਂ ਦੀ ਠੀਕ ਵਰਤੋਂ ਕਰਵਾ ਸਕਦਾ ਹੈ। ਖੇਤੀਬਾੜੀ ਦੀ ਆਮਦਨ ਤੋਂ ਇਲਾਵਾ ਡੇਅਰੀ ਦਾ ਧੰਦਾ ਆਮਦਨ ਦਾ ਇੱਕ ਹੋਰ ਸਾਧਨ ਹੈ, ਜਿਸ ਤੋਂ ਇੱਕ ਕਿਸਾਨ ਲਗਾਤਾਰ ਆਮਦਨ ਲੈ ਸਕਦਾ ਹੈ। ਸੋ ਚਲੋ ਆਪਾਂ ਆਪਣੀ ਖੇਤੀਬਾੜੀ ਦੇ ਨਾਲ ਨਾਲ ਆਪਣੇ ਮੁੱਖ ਸਹਾਇਕ ਧੰਦੇ ਨੂੰ ਹੋਰ ਅੱਗੇ ਲੈ ਕੇ ਆਈਏ। ਸੋ ਬਣੇ ਰਹੋ ਸਾਡੇ ਆਪਣੇ ਚੈਨਲ ਸੁਖੀ ਖੇਤੀ ਤੰਦਰੁਸਤ ਪਸ਼ੂਆਂ ਦੇ ਨਾਲ ਅਤੇ ਆਉਣ ਵਾਲੀ ਵੀਡੀਓ ਦੇ ਵਿੱਚ ਆਪਾਂ ਆਪ ਜੀ ਨੂੰ ਪਸ਼ੂ ਪਾਲਣ ਨੂੰ ਸਫਲ ਬਣਾਉਣ ਲਈ ਨਵੇਂ-ਨਵੇਂ ਤਰੀਕੇ ਦੱਸਾਂਗੇ। ਧੰਨਵਾਦ।